EMC ਹਸਪਤਾਲ ਅੰਮ੍ਰਿਤਸਰ ਦਾ ਕਿਡਨੀ ਕੇਅਰ ਸੈਂਟਰ ਅਤਿ ਆਧੁਨਿਕ ਡਾਇਲਿਸਿਸ ਯੂਨਿਟਸ ਅਤੇ SLEDD, Sustained Low Efficiency Daily Dialysis ਤਕਨੀਕ ਨਾਲ ਲੈਸ ਹੈ, ਜੋ ਮਰੀਜ਼ਾਂ ਨੂੰ ਵਧੀਆ ਇਲਾਜ ਅਤੇ ਸੰਭਾਲ ਪ੍ਰਦਾਨ ਕਰ ਰਿਹਾ ਹੈ। EMC ਹਸਪਤਾਲ ਵਿੱਚ ਆਧੁਨਿਕ ਮਸ਼ੀਨਾਂ ਦੇ ਨਾਲ ਇਹ ਪ੍ਰਕਿਰਿਆ ਅੰਤਰਮੁੱਖ ਅਤੇ ਸੁਵਿਧਾਜਨਕ ਬਣਾਈ ਗਈ ਹੈ, ਜਿਸ ਨਾਲ ਮਰੀਜ਼ ਨੂੰ ਘੱਟ ਥਕਾਵਟ ਮਹਿਸੂਸ ਹੁੰਦੀ ਹੈ ਅਤੇ ਇਲਾਜ ਹੋਰ ਪ੍ਰਭਾਵਸ਼ਾਲੀ ਹੁੰਦਾ ਹੈ। SLEDD ਤਕਨੀਕ ਵਿਸ਼ੇਸ਼ ਤੌਰ ਤੇ ਗੰਭੀਰ ਮਰੀਜ਼ਾਂ ਅਤੇ ICU ਵਿੱਚ ਦਾਖਲ ਮਰੀਜ਼ਾਂ ਲਈ ਵਧੀਆ ਹੈ। ਇਹ ਪਰੰਪਰਾਗਤ ਡਾਇਲਿਸਿਸ ਦੇ ਮੁਕਾਬਲੇ ਹੌਲੀ-ਹੌਲੀ ਰਕਤ ਸ਼ੁੱਧ ਕਰਦੀ ਹੈ, ਜਿਸ ਨਾਲ ਸਰੀਰ ਤੇ ਘੱਟ ਦਬਾਅ ਪੈਂਦਾ ਹੈ ਅਤੇ ਰਿਕਵਰੀ ਤੇਜ਼ ਹੁੰਦੀ ਹੈ। ਡਾਕਟਰ ਚੇਤਨ ਮਹਾਜਨ ਦੇ ਅਨੁਸਾਰ, SLEDD ਤਕਨੀਕ ਗੰਭੀਰ ਮਰੀਜ਼ਾਂ ਲਈ ਇੱਕ ਸੁਰੱਖਿਅਤ ਅਤੇ ਪ੍ਰਭਾਵਸ਼ਾਲੀ ਵਿਕਲਪ ਹੈ। EMC group ਦੇ ਨਿਰਦੇਸ਼ਕ ਡਾਕਟਰ ਰਿਸ਼ਭ ਅਰੋੜਾ ਨੇ ਕਿਹਾ ਕਿ ਮਰੀਜ਼ਾਂ ਨੂੰ ਸਭ ਤੋਂ ਵਧੀਆ ਤਕਨੀਕੀ ਅਤੇ ਵਿਸ਼ਵਾਸਯੋਗ ਇਲਾਜ ਦੇਣਾ ਉਹਨਾਂ ਦਾ ਉਦੇਸ਼ ਹੈ। EMC ਹਸਪਤਾਲ ਦਾ ਕਿਡਨੀ ਕੇਅਰ ਸੈਂਟਰ ਉੱਚ ਪੱਧਰੀ ਇਲਾਜ ਅਤੇ ਭਰੋਸੇਯੋਗ ਸੰਭਾਲ ਲਈ ਇੱਕ ਸ਼ਾਨਦਾਰ ਚੋਣ ਹੈ।